ਸੋ ਭਗਤ ਸਾਰੇ ਸਾਧ ਸੰਗਤ ਜੀ ਸਤਿਕਾਰਯੋਗ ਹਨ। ਸਭ ਪਰਮੇਸ਼ਰ 'ਚ ਇੱਕ ਮਿੱਕ ਹੋਏ, ਸਭ ਜਿਹੜੇ ਨੇ ਪਰਮੇਸ਼ਰ ਅੱਲਾਹ ਤਾਲਾ ਖੁਦਾ ਦਾ, ਵਾਹਿਗੁਰੂ ਦਾ ਨਾਮ ਜਪਣ ਵਾਲੇ ਹੋਏ, ਜਿਨ੍ਹਾਂ ਨੇ ਸਾਧਨਾ ਕਰਕੇ, ਭਗਤੀ ਕਰਕੇ ਉਸ ਪਰਿਪੂਰਨ ਖੁਦਾ ਨੂੰ, ਵਾਹਿਗੁਰੂ ਨੂੰ, ਅੱਲਾਹ ਤਾਲਾ ਨੂੰ ਉਹਦੀ ਪ੍ਰਾਪਤੀ ਕਰ ਲਈ, ਇੱਕ ਮਿੱਕ ਹੋ ਗਏ, ਅਭੇਦ ਹੋ ਗਏ। ਉੱਥੇ ਫਿਰ ਕੋਈ ਫਰਕ ਨਹੀਂ ਰਿਹਾ। ਜਿਸ ਤਰ੍ਹਾਂ ਗੁਰਬਾਣੀ ਕਹਿੰਦੀ ਹੈ, ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਰ ਤਰੰਗ ਜਿਉ ਜਲ ਹੀ ਵਿਖੈ ਸਮਾਹੀ। ਇਸ ਤਰ੍ਹਾਂ ਦਾ ਉਹਨਾਂ ਦਾ ਜੀਵਨ ਬਣ ਗਿਆ ਸੀ, ਜਿਵੇਂ ਪਾਣੀ ਦੇ ਬੁਦਬੁਦਾ ਬੂੰਦਾਂ ਜਿਹੜੀਆਂ ਆਪਾਂ ਵੇਖਦੇ ਹਾਂ ਤੇ ਉਹ ਪਾਣੀ ਵਿੱਚ ਹੀ ਸਮਾ ਜਾਂਦੀਆਂ ਹਨ। ਇਸ ਤਰ੍ਹਾਂ ਭਗਤੀ ਕਰਕੇ ਉਹ ਪਰਿਪੂਰਨ ਖੁਦਾ ਦੇ ਵਿੱਚ ਹੀ ਸਮਾ ਗਏ। ਇਸ ਵਾਸਤੇ ਇੱਕ ਵਾਰ ਵਿਚਾਰ ਦੱਸੀ ਸੀ ਕਿ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਸ ਸਮੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਤੋਂ ਬਾਣੀ ਲਿਖਾਉਂਦੇ ਸਨ, ਉਸ ਸਮੇਂ ਸੂਖਮ ਜਿਹਾ ਮਨ ਦੇ ਵਿੱਚ ਇਹ ਸ਼ੰਕਾ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਆਇਆ ਵੀ ਇੰਨੇ ਸਮੇਂ ਪਹਿਲਾਂ ਦੇ ਹੋ ਚੁੱਕੇ ਭਗਤ ਕਬੀਰ ਜੀ, ਨਾਮਦੇਵ ਜੀ, ਫਰੀਦ ਜੀ, ਤਰਲੋਚਨ ਜੀ, ਸਧਨਾ ਜੀ, ਸੈਣ ਜੀ, ਭਗਤ ਪੀਪਾ ਜੀ, ਇਤ ਆਦਿ ਸਾਰੇ ਭਗਤ, ਪਰ ਗੁਰੂ ਸਾਹਿਬ ਕਿਸ ਤਰ੍ਹਾਂ ਬਾਣੀ ਜਿਹੜੀ ਇਹ ਲਿਖਵਾਉਂਦੇ ਹਨ। ਗੁਰੂ ਸਾਹਿਬ ਜੀ ਅੰਤਰਜਾਮੀ ਕਹਿਣ ਲੱਗੇ ਕਿ ਭਾਈ ਸਾਹਿਬ ਜੀ, ਕਿਉਂਕਿ ਲਿਖਾਰੀ ਦੀ ਸੇਵਾ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਸੀ, ਕਹਿਣ ਲੱਗੇ ਥੋੜ੍ਹਾ ਜਿਹਾ ਸਮਾਂ ਕੱਲ੍ਹ ਵਾਲੇ ਸਮੇਂ ਤੋਂ ਪਹਿਲਾਂ ਆਇਓ, ਜਦੋਂ ਬਾਣੀ ਲਿਖਾਵਾਂਗੇ, ਜਿਹੜੇ ਸਮੇਂ ਤੁਸੀਂ ਪਹਿਲਾਂ ਆਉਂਦੇ ਹੋ, ਸੰਗਤ ਕਰਦੇ ਹੋ, ਉਸ ਸਮੇਂ ਤੋਂ ਥੋੜ੍ਹਾ ਸਮਾਂ ਪਹਿਲਾਂ ਆਇਓ। ਉਹ ਇਸੇ ਤਰ੍ਹਾਂ ਆਏ। ਬਹੁਤ ਜਿਹੜੇ ਨੇ ਚਿਹਰੇ ਤੇ ਜਲਾਲ ਨੇ, ਬੜੀ ਬੰਦਗੀ ਹੈ, ਚਿਹਰੇ ਤੇ ਲਾਲੀਆਂ ਹੈ, ਵੱਖਰੇ ਹੀ ਤਰ੍ਹਾਂ ਦੇ ਜਿਹੜੇ ਕੁਛ ਕੁ ਜਿਹੜੇ ਸਾਧੂ ਸੰਤ ਬੈਠੇ ਨੇ ਪੰਚਮ ਪਾਤਸ਼ਾਹ ਜੀ ਕੋਲ।
ਉਸ ਸਮੇਂ ਥੋੜ੍ਹੇ ਚਿਰ ਬਾਅਦ ਹੀ ਉਹਨਾਂ ਨੂੰ ਆਖਿਆ ਵੀ ਵਿਦਾਇਗੀ ਦਿਓ, ਇਹਨਾਂ ਨੂੰ ਛੱਡ ਕੇ ਆਓ। ਭਾਈ ਸਾਹਿਬ ਭਾਈ ਗੁਰਦਾਸ ਜੀ ਛੱਡਣ ਗਏ ਤੇ ਕੀ ਵੇਖਦੇ ਨੇ, ਉਹ ਥੋੜ੍ਹੇ ਹੀ ਚਿਰ ਦੇ ਵਿੱਚ ਅਲੋਪ ਹੋ ਜਾਂਦੇ ਹਨ। ਆਪਾਂ ਜਿਹਨੂੰ ਕਹਿੰਦੇ ਹਾਂ ਇਹ ਗਾਇਬ ਹੋ ਗਏ, ਉਹਨੂੰ ਆਪਾਂ ਕਹਿੰਦੇ ਅਲੋਪ ਹੋ ਗਏ। ਅਲੋਪ ਹੋ ਗਏ। ਪੰਚਮ ਪਾਤਸ਼ਾਹ ਜੀ ਨੂੰ ਆਣ ਕੇ ਪੁੱਛਦੇ ਹਨ ਵੀ ਸੱਚੇ ਪਾਤਸ਼ਾਹ ਜੀ, ਇਹ ਕੀ ਕੌਤਕ ਦੱਸੋ, ਇਹ ਸਾਧੂ ਕੌਣ ਸਨ, ਇਹ ਸੰਤ ਕੌਣ ਸਨ? ਇਹ ਮੈਂ ਪਹਿਲੀ ਵਾਰ ਇਸ ਤਰ੍ਹਾਂ ਦੇ ਵੇਖੇ ਆ ਵੀ ਇੰਨਾ ਚਿਹਰੇ ਤੇ ਜਲਾਲ, ਇੰਨੇ ਜਿਹੜਾ ਹੈ ਚਿਹਰੇ ਤੇ ਲਾਲੀਆਂ ਇਹਨਾਂ ਦੇ, ਇਹ ਲੋਕ ਕੌਣ ਸਨ, ਇਹ ਸੰਤ ਕੌਣ ਸਨ ਭਗਤ? ਪੰਚਮ ਪਾਤਸ਼ਾਹ ਜੀ ਕਹਿਣ ਲੱਗੇ ਕਿ ਤੁਹਾਡੇ ਸਵਾਲ ਦਾ ਜਵਾਬ ਹੈ, ਤੁਸੀਂ ਆਖਿਆ ਸੀ ਇੰਨੇ ਸਮੇਂ ਦੇ ਪਹਿਲਾਂ ਭਗਤ ਹੋ ਚੁੱਕੇ, ਕਿਸ ਤਰ੍ਹਾਂ ਬਾਣੀ ਜਿਹੜੀ ਆ ਉਹ ਲਿਖਾਉਂਦੇ ਨੇ। ਤੇ ਇਹ ਜਿਹੜੇ ਸਾਰੇ ਆਏ ਸੀ, ਕਬੀਰ ਜੀ, ਫਰੀਦ ਜੀ, ਨਾਮਦੇਵ ਜੀ, ਧੰਨਾ ਜੀ, ਤਰਲੋਚਨ ਜੀ, ਸੈਣ ਜੀ, ਸਦਨਾ ਜੀ, ਇਤ ਆਦਿਕ, ਇਹ ਸਾਰੇ ਜਿਹੜੇ ਕਹਿੰਦੇ ਭਗਤ ਆਪ ਬਾਣੀ ਲਿਖਾਉਂਦੇ। ਉਹ ਸਾਰਾ ਸਾਧ ਸੰਗਤ ਜੀ ਮਨ ਦਾ ਜਿਹੜਾ ਸ਼ੰਕਾ ਸੀ ਨਾ, ਉਹ ਸਾਰਾ ਮਨ ਦਾ ਸੂਖਮ ਰੂਪ ਵਿੱਚ, ਸ਼ੰਕਾ ਨਹੀਂ, ਆਪਾਂ ਇੱਕ ਜਿਸ ਤਰ੍ਹਾਂ ਸੂਖਮ ਰੂਪ ਵਿੱਚ ਕੋਈ ਗੱਲ ਆ ਜਾਂਦੀ ਆ ਤੇ ਮਨ ਦੇ ਵਿੱਚ ਸਾਰਾ ਜਿਹੜਾ ਉਹ ਸ਼ੰਕਾ ਉਹ ਦੂਰ ਹੋ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਸਾਧ ਸੰਗਤ ਜੀ, ਜਿਹੜੇ ਬ੍ਰਹਮ ਗਿਆਨੀ ਹੁੰਦੇ ਹਨ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬ੍ਰਹਮ ਗਿਆਨੀ ਜਿਹੜਾ ਹੈ ਸੱਚਖੰਡ ਦਾ ਵਾਸੀ ਹੈ, ਉਹ ਕਿਤੇ ਨਹੀਂ ਜਾਂਦਾ। ਹੁਸ਼ਿਆਰਪੁਰ ਵਿੱਚ ਬਾਬਾ ਹਰਨਾਮ ਸਿੰਘ ਜੀ ਹੋਏ ਰਾਮਪੁਰ ਖੇੜੇ ਵਾਲੇ। ਬਾਬਾ ਰਾਮਪੁਰ ਖੇੜੇ ਵਾਲੇ ਇੰਗਲੈਂਡ ਵਿੱਚ, ਅਮਰੀਕਾ ਵਿੱਚ ਵੀ ਜਿਹੜਾ ਹੈ ਆਪਦਾ ਅਸਥੂਲ ਸਰੀਰ ਇੱਥੇ ਰਹਿੰਦਾ ਸੀ, ਸੂਖਮ ਸਰੀਰ ਉਹ ਆਪਦਾ ਜਿਹੜੇ ਸ਼ਰਧਾਲੂਆਂ ਦਾ ਭਲਾ ਕਰਨ ਵਾਸਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਪਹੁੰਚ ਜਾਂਦੇ ਸਨ। ਕਈਆਂ ਨੂੰ ਇਹ ਦਰਸ਼ਨ ਵੀ ਹੋਏ। ਇਹ ਕੇਵਲ ਕਹਿਣ ਮਾਤਰ ਗੱਲਾਂ ਨਹੀਂ, ਇਹ ਸੇਕ ਨੇਹਿਆ ਪੋਥੀ ਤੁਸੀਂ ਪੜ੍ਹੋ ਲਓ, ਉਹਦੇ ਵਿੱਚ ਜਿਹੜਾ ਹੈ ਇਹ ਲਿਖਿਆ ਵੀ ਹੈ। ਜੀ ਜੀ ਕਥਾ ਵੱਡੇ ਵੱਡੇ ਸਿੰਘ ਸਾਹਿਬ ਉਹ ਪੋਥੀ ਦੀ ਕਈ ਵਾਰ ਸਾਖੀਆਂ ਮੈਂ ਆਪ ਕਥਾ ਸੁਣੀ, ਲਾਈਵ ਵੀ ਕਈਆਂ ਨੇ ਹਰਿਮੰਦਰ ਸਾਹਿਬ ਵੀ ਇਹ ਮਹਾਂਪੁਰਸ਼ਾਂ ਦਾ ਜੀਵਨ ਸੁਣਾਇਆ। ਸੋ ਇਸ ਵਾਸਤੇ ਸਾਧ ਸੰਗਤ ਜੀ, ਜਿਹੜੇ ਭਗਤ ਨੇ ਉਹ ਜਿੱਥੇ ਵੀ ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੂੰ ਆਪਾਂ ਯਾਦ ਕਰਦੇ ਹਾਂ, ਉਹ ਹਾਜ਼ਰ ਨਾਜ਼ਰ ਹੁੰਦੇ ਨੇ, ਪ੍ਰਤੱਖ ਸ਼ਹੀਦ ਸਿੰਘ ਪ੍ਰਤੱਖ ਹਾਜ਼ਰ ਨਾਜ਼ਰ ਹੁੰਦੇ ਨੇ।
ਕੋਈ ਵੀ ਕਹਿਣ ਤੋਂ ਭਾਵ ਕਿਸੇ ਦੇਵੀ ਦੇਵਤੇ ਦੀ ਉਪਾਸਨਾ ਕਰਦਾ ਹੈ, ਉਹਦੀ ਭਗਤੀ ਕਰਦਾ ਹੈ, ਉਹ ਦੇਵੀ ਦੇਵਤਾ, ਉਹ ਪੀਰ ਉਹਨੂੰ ਦਰਸ਼ਨ ਦਿੰਦਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਵੀ ਸਾਨੂੰ ਦਰਸ਼ਨ ਦਿੰਦੇ ਤੇ ਭਗਤ ਵੀ, ਜਿਹੜੇ ਭਗਤਾਂ ਨੂੰ, ਕਿਉਂਕਿ ਆਪਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਜਿੱਥੇ ਗੁਰੂ ਸਾਹਿਬਾਂ ਦੀ ਬਾਣੀ ਨੂੰ ਮੱਥਾ ਟੇਕਦੇ ਹਾਂ, ਉੱਥੇ ਭਗਤਾਂ ਦੀ ਬਾਣੀ ਨੂੰ ਵੀ ਮੱਥਾ ਟੇਕਦੇ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਸਮੇਂ ਅਨੁਸਾਰ ਮੈਂ ਵਿਚਾਰ ਕਰਾਂ, ਵਿਸਤਾਰ ਬਹੁਤ ਲੰਬੀ ਹੈ, ਪਰ ਆਪਾਂ ਸਮੇਂ ਅਨੁਸਾਰ ਵਿਚਾਰ ਕਰਨੀ ਹੈ। ਸੋ ਰਾਜਸਥਾਨ ਦੇ ਏਰੀਏ ਵਿੱਚ ਕੋਟਾ ਬੂੰਦੀ ਹੈ, ਕਿਉਂਕਿ ਰਾਜਸਥਾਨ ਵੀ ਬਹੁਤ ਲੰਬਾ ਚੌੜਾ ਹੈ। ਰਾਜਸਥਾਨ ਕੇਵਲ ਗੰਗਾ ਨਗਰ ਤੱਕ ਨਹੀਂ, ਅੱਗੇ ਬਹੁਤ ਜ਼ਿਆਦਾ ਖਾਜੂਵਾਲਾ, ਘੜਸਾਣਾ, ਕੋਟਾ ਬੂੰਦੀ, ਬੀਕਾਨੇਰ, ਜੋਧਪੁਰ, ਉਹ ਸਾਰਾ ਅੱਗੇ ਰੇਤਾ ਹੀ ਰੇਤਾ ਹੈ। ਕੋਟਾ ਬੂੰਦੀ ਦੇ ਏਰੀਏ ਦੇ ਵਿੱਚ ਉਹਨਾਂ ਦਾ ਜਿਹੜਾ ਹੈ ਉਹ ਜਨਮ ਹੁੰਦਾ ਹੈ। ਜਿਹੜੇ ਨੇ ਜਾਟ ਘਰਾਣੇ ਵਿੱਚੋਂ ਜੱਟ ਸਨ ਧੰਨਾ ਜੀ, ਤੇ ਬਚਪਨ ਵਿੱਚ ਹੀ ਬੰਦਗੀ ਦਾ ਬਹੁਤ ਸ਼ੌਂਕ ਸੀ, ਬਹੁਤ ਚਾਅ ਸੀ ਸੰਗਤ ਕਰਨ ਦਾ। ਜਿਸ ਤਰ੍ਹਾਂ ਕਿਤੇ ਵੀ ਕੋਈ ਸਾਧੂ ਸੰਤ ਕੋਈ ਰੱਬ ਦੀਆਂ ਗੱਲਾਂ ਸੁਣਾਉਂਦੇ, ਉਹ ਸੁਣਦੇ, ਇਸ ਤਰ੍ਹਾਂ ਦਾ ਬੜਾ ਉਹਨਾਂ ਨੂੰ ਚਾਅ ਸੀ। ਬਚਪਨ ਵਿੱਚ ਹੀ ਬੜੀ ਲਗਨ ਸੀ, ਪਰ ਸਹਿਜੇ ਸਹਿਜੇ ਜਦੋਂ ਮਹਾਰਾਜ ਨੇ ਕਿਰਪਾ ਕੀਤੀ, ਜਿਹੜੇ ਖੂਹ 'ਤੇ ਉਹ ਆਪਦੀਆਂ ਗਊਆਂ ਚਰਾਉਣ ਜਾਂਦੇ ਸੀ, ਕਿਉਂਕਿ ਉਹਨਾਂ ਦਾ ਜਿਹੜਾ ਜੱਟਾਂ ਦਾ ਜੋ ਕਿੱਤਾ ਹੈ ਉਹ ਗਊਆਂ ਮੱਝਾਂ ਦਾ ਹੀ ਰਿਹਾ। ਇਸ ਵਾਸਤੇ ਗਊਆਂ ਚਰਾਉਣ ਜਾਂਦੇ ਸੀ ਜਿਹੜੇ ਖੂਹ ਦੇ ਕਿਨਾਰੇ 'ਤੇ, ਉੱਥੇ ਤਰਲੋਚਨ ਭਗਤ ਪੱਥਰ ਦੀ ਪੂਜਾ ਕਰਦਾ ਸੀ। ਜੋ ਸਾਖੀ ਆਪਾਂ ਸਰਵਣ ਕਈ ਵਾਰ ਕੀਤੀ ਹੈ, ਮੈਂ ਸਾਖੀ 'ਤੇ ਜ਼ਿਆਦਾ ਸਮਾਂ ਨਹੀਂ ਲਾਉਣਾ, ਆਪਾਂ ਕੁਛ ਗੁਰਬਾਣੀ ਦੀ ਵਿਚਾਰ ਵੀ ਕਰਨੀ ਹੈ। ਸੋ ਉੱਥੇ ਵੇਖਦੇ ਆ ਵੀ ਨਿਤ ਪ੍ਰਤ ਡੇਲੀ ਉਹ ਠਾਕੁਰ ਨੂੰ, ਉਹ ਠਾਕੁਰ ਕਹਿੰਦੇ ਆ, ਉਹ ਠਾਕੁਰ ਨੂੰ ਭੋਗ ਲਵਾਉਣਾ, ਉਹਨੂੰ ਜੋ ਦੁੱਧ ਛਕਾਉਣਾ, ਪ੍ਰਸ਼ਾਦੇ ਦਾ ਜਿਸ ਤਰ੍ਹਾਂ ਭੋਗ ਲਵਾਉਣਾ। ਸੋ ਉਹ ਵੇਖ ਕਰਕੇ ਮਨ ਦੇ ਵਿੱਚ ਜਿਹੜੀ ਆ ਉਹ ਗੱਲ ਆਈ, ਮਨ ਦੇ ਵਿੱਚ ਉਹ ਗੱਲ ਆਈ ਤੇ ਸੋਚਿਆ ਵੀ ਇਹਨੂੰ ਪੁੱਛਿਆ ਜਾਵੇ ਵੀ ਇਹ ਪੰਡਤ ਜੀ ਜਿਹੜੇ ਬੜੀ ਸੇਵਾ ਕਰਦੇ ਆ। ਕਹਿੰਦੇ ਪੁੱਛਿਆ ਜੀ ਇਹ ਕੀ ਆ ਜੀ? ਕਹਿੰਦੇ ਇਹ ਭਗਵਾਨ ਆ, ਕਹਿੰਦੇ ਇਹ ਰੱਬ ਆ, ਭਗਵਾਨ ਆ। ਤੇ ਕਹਿੰਦੇ ਜੀ ਇਹ ਕੀ ਕਰਦਾ? ਇਹ ਕਹਿੰਦੇ ਜੀ ਸਾਰੇ ਕੰਮ ਹੀ ਕਰਦਾ ਕਹਿੰਦੇ, ਜੋ ਵੀ ਇਹ ਤੋਂ ਮੰਗੋ, ਧਰਮ ਅਰਥ ਕਾਮ ਮੋਖ, ਜਿਵੇਂ ਬਾਣੀ 'ਚ ਆਉਂਦਾ ਹੈ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਚਾਰ ਪਦਾਰਥ ਕਿਹੜੇ ਨੇ ਸਾਧ ਸੰਗਤ? ਧਰਮ, ਅਰਥ, ਕਾਮ, ਮੋਖ।
ਦੁਨੀਆ ਦੇ ਵਿੱਚ ਤੁਸੀਂ ਧਨ ਵੀ, ਪਦਾਰਥ ਵੀ, ਇਹ ਸਾਰੀਆਂ ਵਸਤੂਆਂ ਤੁਹਾਨੂੰ ਜਿਹੜੀਆਂ ਹੈ ਉਹ ਪ੍ਰਾਪਤ ਹੋਣਗੀਆਂ। ਉਹ ਚਾਰ ਪਦਾਰਥਾਂ ਦੇ ਵਿੱਚ ਸਾਰੇ ਪਦਾਰਥ ਆ ਜਾਂਦੇ ਹਨ, ਧਰਮ, ਅਰਥ, ਕਾਮ, ਮੋਖ। ਇਹ ਕਹਿੰਦੇ ਨੇ ਸਾਰਾ ਕੁਛ ਹੀ ਇਹ ਰੱਬ ਪਰਮਾਤਮਾ, ਇਹ ਠਾਕੁਰ ਪੱਥਰ ਕਹਿੰਦੇ ਦਿੰਦਾ ਹੈ। ਉਹ ਠਾਕੁਰ ਨੂੰ ਜਿਹੜਾ ਹੈ ਪੱਥਰ ਨੂੰ ਠਾਕੁਰ ਕਹਿੰਦੇ। ਉਹ ਕਹਿੰਦਾ ਫਿਰ ਭਾਈ ਹੁਣ ਸਿੱਧਾ ਸਾਦਾ ਸੁਭਾਅ ਸੀ, ਭੋਲੇ ਭਾਏ ਮਿਲੇ ਰਘੁਰਾਇਆ, ਸਿੱਧਾ ਸਾਦਾ ਸੁਭਾਅ ਸੀ ਜੱਟ ਦਾ, ਗਊਆਂ ਚਾਰਨ ਵਾਲਾ, ਮੱਝਾਂ ਚਾਰਨ ਵਾਲਾ। ਕਿਉਂਕਿ ਜਿਹੜੇ ਨੇ ਭਗਤ ਸਾਹਿਬਾਨ ਬੜੇ ਮਨ ਦੇ ਸਿੱਧੇ ਸਾਦੇ, ਕੋਈ ਵਲ ਨਹੀਂ, ਛਲ ਨਹੀਂ, ਕੋਈ ਕਪਟ ਨਹੀਂ, ਕੋਈ ਝੂਠ ਨਹੀਂ, ਫਰੇਬ ਨਹੀਂ। ਉੱਥੇ ਫਿਰ ਰੱਬ ਵੀ ਹੁੰਦਾ ਹੈ। ਜਿੱਥੇ ਕੋਈ ਛਲ ਨਹੀਂ, ਕਪਟ ਨਹੀਂ, ਧੋਖਾ ਨਹੀਂ, ਠੱਗੀ ਨਹੀਂ, ਬੇਈਮਾਨੀ ਨਹੀਂ, ਉੱਥੇ ਫਿਰ ਰੱਬ ਆਪ ਹੁੰਦਾ ਹੈ। ਉਸ ਹਿਰਦੇ ਦੇ ਵਿੱਚ, ਉਸ ਘਰ ਦੇ ਵਿੱਚ ਵੀ, ਉਸ ਸਮਾਜ ਦੇ ਵਿੱਚ ਵੀ, ਉਸ ਪਿੰਡ ਦੇ ਵਿੱਚ ਵੀ, ਉਸ ਦੇਸ਼ ਦੇ ਵਿੱਚ ਵੀ, ਜਿੱਥੇ ਇਸ ਤਰ੍ਹਾਂ ਦੇ ਲੋਕ ਵਸਦੇ ਹੋਣ। ਸੋ ਕਹਿਣ ਲੱਗਾ ਕਿ ਇਹ ਮੈਨੂੰ ਦੇ ਦੇ, ਇਹ ਮੈਨੂੰ ਇੱਕ ਠਾਕੁਰ ਦੇ ਦੇ, ਇਹ ਮੈਂ ਵੀ ਆਪਦੇ ਸਾਰੇ ਖੇਤਾਂ ਦੇ ਕੰਮ ਕਰਾਇਆ ਕਰੂੰ, ਮੈਂ ਹੋਰ ਸਾਰੇ ਆਪਦੇ ਕੰਮ ਕਰਾਇਆ ਕਰੂੰ, ਭਾਈ ਮੈਨੂੰ ਵੀ ਦੇ ਦੇ। ਇਸ ਤਰ੍ਹਾਂ ਜਿਹੜਾ ਹੈ ਉਹ ਜਦੋਂ ਖਹਿੜੇ ਪੈ ਗਿਆ, ਉਹਨੇ ਸੋਚਿਆ ਵੀ ਉਹਨੂੰ ਜੱਟ ਨੂੰ, ਕਮਲੇ ਨੂੰ ਮਗਰੋਂ ਲਾਹੋ। ਉਹਨੇ ਖੱਦਰ ਦੇ ਕੱਪੜੇ 'ਚ ਵਲੇਟ ਕੇ ਉਹ ਠਾਕੁਰ ਪੱਥਰ ਜਿਹੜਾ ਦੇ ਦਿੱਤਾ। ਉਹ ਦੇ ਦਿੱਤਾ ਤੇ ਕਹਿੰਦੇ ਵੀ ਲੈ, ਕਹਿੰਦੇ ਫਿਰ ਇਸ ਦੀ ਪੂਜਾ ਮੈਂ ਕਿਸ ਤਰ੍ਹਾਂ ਕਰਾਂ? ਕਹਿੰਦੇ ਇਹਦੀ ਜਿਹੜੀ ਪੂਜਾ ਹੈ, ਇਸ ਤਰ੍ਹਾਂ ਤੂੰ ਜੇ ਦੁੱਧ ਛਕਣਾ ਉਹ ਪਹਿਲਾਂ ਭੋਗ ਲਵਾਉਣਾ, ਜੇ ਤੂੰ ਪ੍ਰਸ਼ਾਦਾ ਛਕਣਾ ਉਹ ਭੋਗ ਲਵਾਉਣਾ। ਸੋ ਇਹ ਸਾਧ ਸੰਗਤ ਜੀ ਭਾਵਨਾ। ਹੁਣ ਕਈ ਸ਼ੰਕਾ ਕਰਨਗੇ, ਤੁਸੀਂ ਵੀ ਦੇਗਾਂ ਨੂੰ ਭੋਗ ਲਵਾਉਣੇ ਹੋ, ਤੁਸੀਂ ਪ੍ਰਸ਼ਾਦੇ ਨੂੰ ਭੋਗ ਲਵਾਉਣੇ ਹੋ। ਸੋ ਸਾਧ ਸੰਗਤ ਜੀ, ਸ਼ਾਇਦ ਮੈਨੂੰ ਨਾਮ ਥੋੜ੍ਹਾ ਜਿਹਾ ਵਿਸਰਦਾ ਹੋਵੇ, ਸ਼ਾਇਦ ਸੰਤ ਗਿਆਨੀ ਸੁੰਦਰ ਸਿੰਘ ਜੀ ਜਾਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਿਤੇ ਕਥਾ ਕਰਨ ਗਏ। ਸੋ ਉੱਥੇ ਇਸ ਤਰ੍ਹਾਂ ਦੇਗ ਨੂੰ ਭੋਗ ਲਵਾਉਣਾ, ਉਹ ਸ਼ੰਕਾ ਕੀਤਾ ਕਿਸੇ ਨੇ, ਪੜ੍ਹੇ ਲਿਖੇ, ਕਈ ਪੜ੍ਹੇ ਲਿਖੇ ਵੀ ਜ਼ਿਆਦਾ ਜਿਹੜੇ ਆ ਉਹ ਪੜ੍ਹਾਈ ਦਾ ਹੰਕਾਰ ਹੁੰਦਾ ਹੈ। ਉਹ ਸ਼ੰਕਾ ਕੀਤਾ, ਕਹਿੰਦੇ ਵੀ ਇਹ ਦੇਗਾਂ ਨੂੰ ਭੋਗ ਲਵਾਉਂਦੇ ਕਿਤੇ ਮਹਾਰਾਜ ਛਕਦਾ ਦੇਗ ਕਿਤੇ, ਕਹਿੰਦੇ ਵੀ ਮਹਾਰਾਜ ਕਿਤੇ ਦੇਗ ਛਕਦਾ। ਸੋ ਉਸ ਨੇ ਉਹਨੂੰ ਆਖਿਆ ਵੀ ਤੂੰ ਅੰਮ੍ਰਿਤ ਵੇਲੇ ਆਈਂ, ਕਿਉਂਕਿ ਜਿਹੜੇ ਨੇ ਮਹਾਂਪੁਰਸ਼ ਮਹੀਨਾ ਮਹੀਨਾ ਵੀ ਪਿੰਡਾਂ 'ਚ, ਸ਼ਹਿਰਾਂ 'ਚ ਜਾ ਕੇ 20-20, 25-25, 50-50, 200-200 ਸਿੰਘਾਂ ਦਾ ਵੀ ਜਥਾ ਹੁੰਦਾ ਸੀ, ਜਿਹੜੀਆਂ ਨੇ ਬੱਸ ਪਾਲਕੀ ਸਾਹਿਬ ਵਾਲੀ, ਹੋਰ ਨਾਲ ਸਾਧਨ ਵੀ, ਗੱਡੀਆਂ ਵੀ, ਤੇ ਮਹੀਨਾ ਮਹੀਨਾ ਪ੍ਰਚਾਰ ਕਰਿਆ ਕਰਦੇ ਸੀ ਮਹਾਂਪੁਰਸ਼। ਇਸ ਤਰ੍ਹਾਂ ਦਾ ਪਹਿਲਾਂ ਮਾਹੌਲ ਸੀ।
ਜਿਹੜਾ 10, ਕੋਈ 15-20 ਸਾਲ ਪਹਿਲਾਂ ਆਪਾਂ ਕਹਿ ਸਕਦੇ ਹਾਂ, 10 ਕੁ ਸਾਲ ਤਾਂ ਪਹਿਲਾਂ ਵੀ ਮੈਂ ਮਾਹੌਲ ਵੇਖਿਆ ਇਸ ਤਰ੍ਹਾਂ ਸੀ, ਪਿੰਡਾਂ ਦੇ ਵਿੱਚ ਸਾਧੂਆਂ ਸੰਤਾਂ ਨੇ ਆਉਣਾ, ਹਫ਼ਤਾ ਹਫ਼ਤਾ ਕਥਾ ਕੀਰਤਨ ਕਰਨੇ, ਪ੍ਰਚਾਰ ਕਰਨੇ, ਸੇਵਾਵਾਂ ਕਰਨੀਆਂ। ਹੁਣ ਉਹ ਲੋਕਾਂ ਦੀ ਸ਼ਰਧਾ ਭਾਵਨਾ ਪਿਆਰ ਨਹੀਂ ਰਹਿ ਗਈ। ਸਾਡੀ ਤਾਂ ਹੀ ਇਹ ਹਾਲਤ ਜਿਹੜੀ ਹੋ ਰਹੀ ਹੈ, ਸਾਡੀ ਗੁਰੂ ਪ੍ਰਤੀ ਸ਼ਰਧਾ ਨਹੀਂ ਰਹੀ, ਹੋਰ ਤਾਂ ਕਿਸੇ ਪ੍ਰਤੀ ਕੀ। ਸੋ ਜਿਸ ਤਰ੍ਹਾਂ ਉਹ ਕਹਿੰਦੇ ਵੀ ਉਹ ਅੰਮ੍ਰਿਤ ਵੇਲੇ ਆਈ, ਉਹਨੂੰ ਕੇਸੀ ਇਸ਼ਨਾਨ ਕਰਾਇਆ, ਸੁੱਚੇ ਵਸਤਰ ਪਹਿਨਾਏ, ਸਾਰਾ ਕੁਛ ਤੋਲ ਕੇ, ਕੰਡੇ ਤੇ ਛੋਟੀ ਤੱਕੜੀ ਰੱਖ ਕੇ ਸਾਰਾ ਕੁਛ ਤੋਲ ਕੇ, ਜੇ ਕਿਲੋ ਖੰਡ, ਕਿਲੋ ਆਟਾ, ਕਿਲੋ ਸਾਰਾ ਕੁਛ ਤੋਲ ਕੇ ਫਿਰ ਜਿਹੜਾ ਹੈ ਸਾਧ ਸੰਗਤ ਜੀ ਜਦ ਭੋਗ ਲਵਾਇਆ, ਉਹਦੇ ਤੋਂ ਦੇਗ ਜਿਹੜੀ 100 ਕੇ 200 ਗ੍ਰਾਮ ਦੇਗ ਜਿਹੜੀ ਉਹ ਘੱਟ ਸੀ। ਆਖੋ ਸਤਨਾਮ। ਕਹਿੰਦੇ ਨੇ ਐਂ ਭੋਗ ਲਵਾਉਂਦਾ, ਕਹਿੰਦੇ ਮਹਾਰਾਜ ਐਂ ਭੋਗ ਲਵਾਉਂਦਾ। ਇਹ ਸਾਡੀ ਸ਼ਰਧਾ ਹੈ। ਜੇ ਸਾਡੀ ਸ਼ਰਧਾ ਨਹੀਂ ਤੇ ਉਹ ਇੱਕ ਸਾਖੀ ਆਉਂਦੀ ਆ, ਉਹ ਕਹਿੰਦੇ ਨੇ ਲੰਗਰ ਲਾਇਆ ਕਿਤੇ, ਕਹਿੰਦੇ ਮੀਂਹ ਪਵਾ ਦਈਏ, ਕਹਿੰਦੇ ਮੀਂਹ ਨਹੀਂ ਪੈਂਦਾ ਪਿਆ। ਤੇ ਕਹਿੰਦੇ ਲੰਗਰ ਲਾ ਦਈਏ ਤੇ ਕੋਈ ਰੱਬ ਦਾ ਪਿਆਰਾ ਤੁਰਿਆ ਜਾਵੇ। ਉਹਨੇ ਪੁੱਛਿਆ ਬਈ ਜਿਹੜਾ ਇਹ ਭਾਈ ਤੁਸੀਂ ਕਾਹਦਾ ਲੰਗਰ ਲਾ ਰਹੇ ਹੋ? ਤੇ ਕਹਿੰਦਾ ਸੰਗਤਾਂ ਕਹਿੰਦੀਆਂ ਜਿਹੜੇ ਮੇਰੇ ਵਰਗੇ ਵਿੱਚ ਸੀਗੇ ਲੰਗਰ ਲੂੰਗਰ ਛਕਣ ਵਾਲੇ, ਉਹ ਕਹਿੰਦੇ ਜੀ ਇਹ ਮੀਂਹ ਪਾਉਣ ਵਾਸਤੇ ਵੀ ਖੇਤੀਆਂ ਹਰੀਆਂ ਭਰੀਆਂ ਹੋਈਆਂ। ਸੋ ਉਹ ਕਹਿਣ ਲੱਗਾ ਵੀ ਤੁਸੀਂ ਕੋਈ ਤੰਬੂ ਤੰਬੂ ਚੰਗੇ ਲਾਏ ਨਹੀਂ, ਕੋਈ ਛਤਰੀਆਂ, ਕੋਈ ਹੋਰ ਤੁਸੀਂ ਪ੍ਰਬੰਧ, ਜੇ ਮੀਂਹ ਆ ਗਿਆ ਜ਼ਿਆਦਾ ਫਿਰ ਤੁਹਾਡਾ ਲੰਗਰ ਲੂੰਗਰ ਨਾ ਭਿੱਜ ਜਾਵੇ। ਉਹ ਮੇਰੇ ਵਰਗਾ ਸੀਗਾ, ਸ਼ਰਧਾ ਸ਼ੁਰਧਾ ਤਾਂ ਨਹੀਂ, ਕਹਿੰਦਾ ਪਤਾ ਨਹੀਂ, ਕਹਿੰਦੇ ਬਾਬਾ ਜੀ ਮੀਂਹ ਪਵੇ ਕਿ ਨਾ ਪਵੇ। ਉਹ ਕਹਿੰਦਾ ਬਸ ਤੁਹਾਡੀ ਸ਼ਰਧਾ ਹੀ ਨਹੀਂ, ਮੀਂਹ ਕਹਿੰਦੇ ਪੈਣਾ ਕੀ ਆ। ਸਤਨਾਮ। ਇਸ ਵਾਸਤੇ ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਹੋਵੇ ਸਾਡਾ, ਪਰਪੱਕ ਵਿਸ਼ਵਾਸ ਹੋਵੇ। ਵੀ ਕਿਵੇਂ ਵਿਸ਼ਵਾਸ ਹੋਵੇ? ਗੁਰਬਾਣੀ ਕਹਿ ਰਹੀ, ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ। ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ। ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਇਹ ਹੈ ਪ੍ਰਤੱਖ ਵਿਸ਼ਵਾਸ। ਪ੍ਰਤੱਖ ਵਿਸ਼ਵਾਸ ਨੂੰ ਕਹਿੰਦੇ ਨੇ। ਜੇ ਸ਼ਰਧਾ ਹੀ ਕੱਚੀ ਪਹਿਲੇ ਆ ਤੇ ਫਿਰ ਗੁਰੂ ਨੇ ਕੰਮ ਵੀ ਉਸ ਤਰ੍ਹਾਂ ਦੇ ਕਰਨੇ, ਪਤਾ ਨਹੀਂ ਮੀਂਹ ਪਵੇ ਕਿ ਨਾ ਪਵੇ। ਉਹ ਕਹਿੰਦਾ ਵਿਸ਼ਵਾਸ ਤੁਹਾਨੂੰ ਲੰਗਰ ਲਾਉਣ ਵਾਲਿਆਂ ਨੂੰ ਨਹੀਂ ਗਾ, ਤੇ ਕਹਿੰਦੇ ਫਿਰ ਮੀਂਹ ਕੀ ਪੈਣਾ, ਸਵਾਹ ਪੈਣਾ ਉੱਥੇ। ਇਸ ਵਾਸਤੇ ਉਹਦਾ ਪ੍ਰਤੱਖ ਜਿਹੜਾ ਵਿਸ਼ਵਾਸ ਵੱਧ ਗਿਆ, ਵਿਸ਼ਵਾਸ ਵੱਧ ਗਿਆ। ਘਰੇ ਠਾਕੁਰ ਪੱਥਰ ਲੈ ਆਂਦਾ, ਬਹਿ ਗਿਆ ਕਮਰੇ ਤੇ, ਸਜਾ ਤਾ ਵਧੀਆ, ਜਿਹੜਾ ਹੈ ਵਧੀਆ ਵਿਛਾਈ ਕਰਕੇ ਜੋ ਲੀੜਾ ਕੱਪੜਾ ਸੀ ਸਜਾ ਤਾ, ਸਜਾ ਕੇ ਤੇ ਜਿਹੜਾ ਹੈ ਦਿਨ ਚੜ੍ਹਿਆ ਤੇ ਕਹਿੰਦੇ ਵੀ ਦੁੱਧ ਛਕੋ ਤੇ ਪ੍ਰਸ਼ਾਦਾ ਛਕੋ, ਬਣਾ ਕੇ ਅੱਗੇ ਕਰਤਾ। ਹੁਣ ਪੱਥਰ ਹੈ, ਉਹਨੂੰ ਕੀ ਛਕਣਾ ਪਤਾ, ਪਰ ਸਾਧ ਸੰਗਤ ਜੀ ਉਹਦੀ ਸ਼ਰਧਾ ਇੰਨੀ ਬਣ ਗਈ ਸੀ, ਦੱਸਦੇ ਵੀ 3 ਦਿਨ ਕਮਰੇ 'ਚ ਬੈਠਾ ਰਿਹਾ। ਮਾਤਾ ਪਿਤਾ ਅਖੀਰ ਗਏ, ਭਗਤ ਤਰਲੋਚਨ ਕਹਿੰਦੇ ਸਾਡੇ ਨਿਆਣੇ ਨੂੰ ਮਾਰਨਾ, ਕਹਿੰਦੇ ਪਤਾ ਨਹੀਂ ਠਾਕੁਰ ਨੇ ਕਹਿੰਦੇ ਭੋਗ ਲਾਉਣਾ ਕਿ ਨਹੀਂ ਲਾਉਣਾ, ਜਾਪਦਾ ਸਾਡੇ ਨਿਆਣੇ ਦਾ ਸਾਡੇ ਮੁੰਡੇ ਦਾ ਭੋਗ ਪੈ ਜਾਣਾ। ਆਖੋ ਸਤਿਨਾਮ। ਵੀ ਪਤਾ ਨਹੀਂ ਇਹਨੇ ਭੁੱਖੇ ਮਰ ਜਾਣਾ, ਵੀ ਠਾਕੁਰ ਨੇ ਪਤਾ ਨਹੀਂ ਭੋਗ ਲਾਉਣਾ ਕਿ ਨਹੀਂ ਲਾਉਣਾ, ਵੀ ਇਹ ਸਾਡੇ ਮੁੰਡੇ ਨੇ ਜਾਪਦਾ ਭੁੱਖਾ ਮਰ ਜਾਣਾ। ਉਹਨਾਂ ਦੀ ਨਿਗਾਹ 'ਚ ਉਹ ਮੁੰਡਾ ਲੜਕਾ ਹੀ ਹੈ, ਕਿਉਂਕਿ ਸਾਡੀ ਨਿਗਾਹ 'ਚ ਕਿਵੇਂ ਆਮ ਬੰਦਾ ਹੀ ਕੋਈ ਹੁੰਦਾ ਨਾ, ਪਰ ਇਹ ਨਹੀਂ ਪਤਾ ਉਹਦੇ ਅੰਦਰ ਸ਼ਕਤੀ ਕਿੰਨੀ ਹੁੰਦੀ, ਰੂਹਾਨੀਅਤ। ਬੰਦੇ ਵੇਖਣ ਨੂੰ ਇਸ ਤਰ੍ਹਾਂ ਦੇ ਜਾਪਦੇ ਨੇ, ਉਹੀ ਹੱਥ, ਉਹੀ ਪੈਰ, ਉਹੀ ਨੈਣ ਨਕਸ਼, ਉੱਦਾਂ ਹੀ ਖਾਂਦੇ ਪੀਂਦੇ ਤੁਰਦੇ ਹੱਸਦੇ ਖੇਡਦੇ, ਉਸੇ ਤਰ੍ਹਾਂ ਹੀ ਉਹ ਕਿਰਤ ਵਿਰਤ ਕਰਦੇ, ਪਰ ਉਹਨਾਂ ਦੇ ਅੰਦਰ ਜਿਹੜੀ ਆ ਰੂਹਾਨੀਅਤ ਸ਼ਕਤੀਆਂ ਹੁੰਦੀਆਂ, ਇਹ ਕਿਸੇ ਵਿਰਲੇ ਵਿਰਲੇ ਵਿੱਚ ਹੁੰਦੀ ਆ, ਇਹ ਮਹਾਰਾਜ ਦੀ ਬਖਸ਼ਿਸ਼। ਸੋ ਫਿਰ ਹੁਣ ਤੁਹਾਨੂੰ ਪਤਾ ਵੀ ਮਾਤਾ ਪਿਤਾ ਦੀ ਮੰਨੀ ਨਾ, ਫਿਰ ਉਹਨੂੰ ਗੁਰੂ ਮੰਨਿਆ ਸੀ। ਸੋ ਗੁਰੂ ਮੰਨਿਆ, ਆਪਣੇ ਕੋਲ 5 ਕੁ ਮਿੰਟ ਰਹਿ ਗਏ ਨੇ, ਆਪਾਂ ਬਸ 5 ਮਿੰਟਾਂ ਦੀ ਸਮਾਪਤੀ ਕਰਦੇ। ਸੋ ਜਿਹੜਾ ਆਇਆ ਕਹਿੰਦੇ ਵੀ ਮੈਂ ਤੇਰਾ ਗੁਰੂ ਹਾਂ, ਦਰਵਾਜ਼ਾ ਖੋਲ੍ਹ। ਕਹਿੰਦਾ ਧੰਨਿਆ, ਦਰਵਾਜ਼ਾ ਜਿਹੜਾ ਹੈ ਉਹ ਖੋਲ੍ਹਿਆ। ਹੁਣ ਗੁਰੂ ਦੀ ਗੱਲ ਤਾਂ ਮੰਨਣੀ। ਜਦੋਂ ਗੁਰੂ ਨੇ ਆਵਾਜ਼ ਮਾਰੀ, ਦਰਵਾਜ਼ਾ ਖੋਲ੍ਹਿਆ, ਕਹਿੰਦੇ ਤੂੰ ਕਿਉਂ ਕਹਿੰਦੇ ਜਿੱਦ ਕਰਦਾ? ਕਹਿੰਦੇ ਮੈਂ ਤਾਂ ਤੈਨੂੰ ਜਿਹੜਾ ਹੈ ਇਹ ਖੱਦਰ ਦੇ ਕੱਪੜੇ 'ਚ ਪੱਥਰ ਵਲੇਟ ਕੇ ਦੇ ਤਾ, ਇਹਨੂੰ ਭੋਗ ਇਸ ਤਰ੍ਹਾਂ ਥੋੜ੍ਹਾ ਲਵਾਈਦਾ ਵੀ ਇਹ ਪ੍ਰਤੱਖ ਆ ਕੇ ਤੇਰਾ ਛਕੂਗਾ। ਜੇ ਤੂੰ ਦੁੱਧ ਕੋਈ ਛਕਣਾ ਤੇ ਉਹਨੂੰ ਮਾਸਾ ਦੁੱਧ ਉਹਨੂੰ ਭੋਗ ਲਵਾ ਦੇ, ਜੇ ਪ੍ਰਸ਼ਾਦਾ ਛਕਣਾ ਪਹਿਲਾਂ ਉਹਨੂੰ ਭੋਗ ਲਵਾ ਕੇ ਉੱਥੇ ਰੱਖ ਕੇ 5 ਮਿੰਟਾਂ ਬਾਅਦ ਚੁੱਕ ਕੇ ਫੇਰ ਤੂੰ ਛਕ ਲਾ।
ਉਹ ਸਮਝ ਗਿਆ। ਉਹ ਕਹਿੰਦਾ ਵੀ ਇਹ ਥੋੜ੍ਹਾ ਵੀ ਹੁਣ ਦੁੱਧ ਜਿਹੜਾ ਹੈ ਇਹਨੂੰ ਸਾਰਾ ਛਕਾਉਣਾ, ਪ੍ਰਸ਼ਾਦੇ ਇਹ ਸਾਰੇ ਛਕੂਗਾ। ਤੇ ਧੰਨਾ ਕਹਿਣ ਲੱਗਾ, ਕਹਿੰਦੇ ਮੈਨੂੰ ਹੁਣ ਪਤਾ ਲੱਗਿਆ ਵੀ ਦੁੱਧ ਦਾ ਤਾਂ ਮਾਸਾ ਜਿਹਾ ਤੂੰ ਉਹਦੇ ਬੁੱਲ੍ਹਾਂ ਨੂੰ ਲਾਉਣਾ, ਠਾਕੁਰ ਦੇ ਮੂੰਹ ਨੂੰ, ਬਾਕੀ ਤਾਂ ਦੁੱਧ ਤੂੰ ਆਪ ਹੀ ਛਕਦਾ ਪ੍ਰਸ਼ਾਦਾ। ਸਤਿਨਾਮ। ਕਹਿੰਦੇ ਹੁਣ ਪਤਾ ਲੱਗਾ ਮੈਨੂੰ। ਕਹਿੰਦੇ ਤੂੰ ਬਸ ਵਿਖਾਲੀ ਜਿਹੀ ਦਿੰਦਾ ਮਾੜੀ ਤੇ ਛਕਦਾ ਤਾਂ ਕਹਿੰਦਾ ਤੂੰ ਆਪ ਹੀ। ਕਹਿੰਦਾ ਹਾਂ। ਇਸ ਤਰ੍ਹਾਂ 3 ਦਿਨ ਕਹਿੰਦੇ ਨੇ ਇਸ ਤਰ੍ਹਾਂ ਜਿੱਦ ਦੇ ਵਿੱਚ ਅੜਿਆ ਰਿਹਾ, ਉਸੇ ਤਰ੍ਹਾਂ ਪ੍ਰਸ਼ਾਦਾ ਪਿਆ, ਸਿੰਪਲ ਪ੍ਰਸ਼ਾਦਾ ਸੀ। ਸੋ ਭਗਵਾਨ ਨੂੰ, ਠਾਕੁਰ ਨੂੰ, ਪੱਥਰ ਨੂੰ ਕਹੀ ਜਾਵੇ, ਕਹਿੰਦਾ ਤੂੰ ਪੰਡਤ ਜੀ ਕੋਲ ਗਿੱਝਿਆ ਹੈ ਖੀਰ ਪੂੜੇ ਖਾਣੇ, ਤੇ ਖੀਰ ਪੂੜੇ ਤਾਂ ਮਿਲਣੇ ਨਹੀਂ ਗੇ, ਮੈਂ ਤਾਂ ਸਿੱਧਾ ਸਾਦਾ ਜੱਟ, ਸਿੰਪਲ ਜਿਹਾ ਪ੍ਰਸ਼ਾਦਾ ਮੇਰੇ ਕੋਲ ਸਾਦਾ ਜਿਹਾ, ਤੈਨੂੰ ਤਾਂ ਇਹੀ ਛਕਣਾ ਪੈਣਾ। ਕਹਿੰਦੇ ਮੇਰੇ ਕੋਲ ਖੀਰ ਪੂੜੇ ਨਹੀਂ, ਮੈਨੂੰ ਹੁਣ ਪਤਾ ਵੀ ਤੂੰ ਕਿਉਂ ਨਹੀਂ ਆਉਂਦਾ ਪਿਆ। ਤੂੰ ਕਹਿੰਦੇ ਖੀਰ ਪੂੜਿਆਂ 'ਤੇ ਲੱਗਿਆ, ਖੀਰ ਪੂੜੇ ਤੇ ਮੇਰੇ ਕੋਲ ਮਿਲਣੇ ਨਹੀਂ, ਕਹਿੰਦੇ ਮੇਰੇ ਕੋਲ ਤਾਂ ਸਿੰਪਲ ਦਾਲ ਪ੍ਰਸ਼ਾਦਾ ਹੈ, ਸਾਦਾ। ਸੋ 3 ਦਿਨਾਂ ਬਾਅਦ ਗੁਰਬਾਣੀ 'ਚ ਆਉਂਦਾ, ਮਿਲੈ ਪ੍ਰਤੱਖ ਗੁਸਾਈਆ ਧੰਨਾ ਵਡਭਾਗਾ, ਆਖੋ ਸਤਿਨਾਮ। ਬਾਂਹ ਨਿਕਲੀ, ਕਹਿੰਦੇ ਪਹਿਲੇ ਬਾਂਹ, ਪ੍ਰਸ਼ਾਦਾ ਛਕਿਆ, ਦੁੱਧ ਛਕਿਆ, ਕਹਿੰਦੇ ਬਸ? ਕਹਿੰਦੇ ਨਹੀਂ। ਕਹਿੰਦੇ ਠਾਕੁਰ ਕਹਿੰਦੇ ਕੰਮ ਵੀ ਕਰਦਾ, ਕਹਿੰਦੇ ਖੇਤਾਂ ਨੂੰ ਪਾਣੀ ਲਾਉਣ ਵਾਲਾ, ਕਹਿੰਦੇ ਕਿੱਧਰ ਚੱਲਿਆ? ਕਹਿੰਦੇ ਭਗਵਾਨ। ਹੁਣ ਭਗਵਾਨ ਫਸ ਗਿਆ ਰੱਬ, ਕਿਉਂਕਿ ਸਿੱਧਾ ਸਾਦਾ ਜੱਟ ਆ, ਸਿੱਧੀਆਂ ਜਿਹੀਆਂ ਗੱਲਾਂ, ਕੋਈ ਵਲ ਨਹੀਂ, ਛਲ ਨਹੀਂ, ਕੋਈ ਕਪਟ ਨਹੀਂ ਮਨ ਦੇ ਵਿੱਚ। ਇਸ ਤਰ੍ਹਾਂ ਧੰਨੇ ਮਿਲਿਆ ਬਾਲ ਬੁੱਧ, ਇਸ ਤਰ੍ਹਾਂ ਸ਼ਬਦ ਆਉਂਦਾ ਹੈ, ਧੰਨੇ ਮਿਲਿਆ ਬਾਲ ਬੁੱਧ। ਬੱਚੇ ਦੀ ਬੁੱਧ ਕੀ ਹੁੰਦੀ ਛੋਟੇ ਦੀ? ਉਹਨੂੰ ਤੁਸੀਂ ਸੱਪ ਦੇ ਦਿਓ, ਉਹਨੂੰ ਖਿਡੌਣਾ ਦੇ ਦਿਓ, ਉਹਨੇ ਚੁੱਕ ਕੇ ਖੇਡਣਾ ਹੈ। ਇਹ ਬੱਚੇ ਦੀ ਇੱਕ ਮੱਤ ਹੈ ਛੋਟੇ ਦੀ। ਇਸ ਵਾਸਤੇ ਧੰਨੇ ਮਿਲਿਆ ਬਾਲ ਬੁੱਧ, ਉਹਦੀ ਜਿਹੜੀ ਮੱਤ ਸੀ ਬੱਚਿਆਂ ਵਾਲੀ ਸੀ, ਤੇ ਤਾਂ ਉਹਨੂੰ ਜਿਹੜੀ ਪ੍ਰਾਪਤੀ ਹੋਈ। ਫੇਰ ਕਹਿੰਦੇ ਨੇ ਭਗਵਾਨ ਕਹਿੰਦਾ ਵੀ ਹੁਣ ਤਾਜ਼ਾ ਪ੍ਰਸ਼ਾਦਾ ਛਕਾ। ਉਹ ਕਹਿੰਦੇ ਵੀ ਪ੍ਰਸ਼ਾਦਾ ਤਾਂ ਭਾਈ ਆਹੀ ਮਿਲੂਗਾ, ਹੁਣ ਤਾਜ਼ਾ ਤੂਜ਼ਾ ਨਹੀਂ ਬਣਦਾ, ਪ੍ਰਸ਼ਾਦਾ ਤਾਂ ਇਹੀ ਛਕਣਾ ਪਊ। ਉਹੀ ਭਗਵਾਨ ਨੇ ਛਕਿਆ 3 ਦਿਨਾਂ ਦਾ ਪਿਆ ਬਾਸਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਫੇਰ ਕਹਿੰਦੇ ਵੀ ਹੁਣ ਖੇਤਾਂ 'ਚ ਕੰਮ ਕਰਾ ਕੇ ਜਾ। ਫੇਰ ਆਪਾਂ ਜਾਣਦੇ ਹਾਂ ਸਾਖੀ ਬੜੀ ਲੰਬੀ ਆ, ਪਾਣੀ ਵੀ ਲਵਾਇਆ ਖੇਤਾਂ ਨੂੰ। ਫੇਰ ਕਹਿੰਦਾ ਮੈਂ ਤਾਂ 3 ਦਿਨ ਹੋ ਗਏ ਤੇਰੇ ਕੋਲ ਬੈਠਾ, ਮੇਰੀਆਂ ਗਾਵਾਂ ਨੂੰ ਵੀ ਪੱਠੇ ਪਾ, ਮੇਰੇ ਖੇਤਾਂ ਦੇ ਵੀ ਕੰਮ ਕਰ, ਮੇਰੀਆਂ ਜਿਹੜੇ ਨੇ ਡੰਗਰ ਨੇ ਇਹਨਾਂ ਨੂੰ ਕੌਣ ਸਾਂਭੂਗਾ? ਫੇਰ ਉਹਨਾਂ ਨੂੰ ਵੀ ਕੰਮ ਕਰਵਾਇਆ ਭਗਵਾਨ ਤੋਂ। ਫੇਰ ਜਿਹੜਾ ਸ਼ਬਦ ਆਉਂਦਾ ਹੈ, ਆਪਾਂ ਪੜ੍ਹਦੇ ਹਾਂ ਧੰਨਾ, ਆਪਾਂ ਵੀ ਇਹ ਸ਼ਬਦ ਪੜ੍ਹ ਲਈਏ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮੰਗੋ ਘਿਓ, ਹਮਰਾ ਖੁਸ਼ੀ ਕਰੇ ਨਿਤ ਜੀਉ। ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤ ਸੀ ਕਾ। ਇਹ ਸੀ ਵੱਖਰਾ, ਕਾ ਵੱਖਰਾ, ਪਾਠ ਵੱਖਰਾ ਕਰਨਾ। ਇਹਦੇ ਵਾਸਤੇ ਸੰਥਿਆ ਬਹੁਤ ਜ਼ਰੂਰੀ ਹੈ।
ਅਨਾਜ ਮੰਗੋ ਸਤ ਸੀਕਾ, ਗਊ ਭੈਂਸ ਮਾਂਗੂ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੇ ਮੰਗੀ। ਇਹ ਸਾਰਾ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਆਉਂਦਾ ਹੈ। ਦਾਲ ਮੰਗ ਲਿਆ, ਘਿਓ ਮੰਗ ਲਿਆ, ਆਟਾ ਮੰਗ ਲਿਆ, ਖੰਡ ਮੰਗ ਲਿਆ, ਗਊ ਭੈਂਸ ਮਾਂਗੂ ਲਵੇਰੀ, ਲਵੇਰੀ ਡੰਗਰ ਦਈਂ ਕੋਈ, ਕੋਈ ਤੋਕੜ ਜਿਹੀ ਨਾ ਫੜਾ ਦੀਂ ਮੈਨੂੰ, ਜਿਹੜੀ ਦੁੱਧ ਹੀ ਨਾ ਦਿੰਦੀ ਹੋਵੇ। ਉਹ ਵੀ ਗਾਂ ਤੇ ਮੱਝ, ਉਹ ਕਹਿੰਦੇ ਇੱਕ ਚੀਜ਼ ਮੰਗ ਲਾ। ਨਹੀਂ ਮਹਾਰਾਜ, ਤੇ ਜੇ ਗਾਂ ਨਾ ਮਿਲੀ ਤੇ ਮੱਝ ਤਾਂ ਮਿਲ ਜੂਗੀ, ਜੇ ਮੱਝ ਨਾ ਮਿਲੀ ਤੇ ਗਾਂ ਮਿਲ ਜੂਗੀ, ਗਾਂ ਵੀ ਦੇ, ਮੱਝ ਵੀ ਦੇ। ਦਾਲ ਸੀਧਾ ਮਾਂਗੂ ਘੀਓ, ਹਮਰਾ ਖੁਸ਼ੀ ਕਰਨ ਦਿਓ, ਪਨੀਆ ਛਾਦਨ ਨੀਕਾ, ਮੰਜਾ ਬਿਸਤਰਾ ਵੀ ਚਾਹੀਦਾ। ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਸਤ ਸੀਕਾ ਦਾ ਉੱਥੇ ਇੱਕ ਕੌਤਕ ਇਸ ਤਰ੍ਹਾਂ ਕੀਤਾ, ਜਿਹਨੂੰ ਸੱਤ ਸਿਆੜ ਪੈਲੀ ਦੇ ਵਿੱਚ ਕੱਢੇ ਤੇ ਉੱਥੇ ਕੰਕਰ ਪੱਥਰ ਜਿਹੜੇ ਉਹੀ ਬੀਜ ਦਿੱਤੇ। ਸੁਣੀ ਜਾਇਓ, ਹੁਣ 2 ਕੁ ਮਿੰਟ ਰਹਿ ਗਏ ਨੇ। ਉਹ ਜਿਹੜੇ ਨੇ ਜੋ ਵੀ ਹੱਥ 'ਚ ਆਇਆ, ਉਹ ਰੋੜੇ ਕੰਕਰ ਉਹ ਬੀਜ ਦਿੱਤੇ। ਉਹਨਾਂ ਤੋਂ ਜਿਹੜੇ ਨੇ ਮਤੀਰੇ ਕਹਿੰਦੇ, ਸਾਡੇ ਏਰੀਏ 'ਚ ਦਵਾਣੇ ਕਹਿੰਦੇ ਆ, ਕਿਉਂਕਿ ਮਾਝੇ ਦੀ ਬੋਲੀ ਦਾ ਫਰਕ ਆ। ਤੇ ਦਵਾਣੇ ਕਹਿੰਦੇ, ਇੱਥੇ ਤਾਂ ਪਤਾ ਨਹੀਂ ਕੀ ਕਹਿੰਦੇ ਉਹਨੂੰ, ਜਿਹੜੇ ਵੱਡੇ ਵੱਡੇ ਆਪਾਂ ਗਰਮੀਆਂ 'ਚ ਖਾਂਦੇ ਹੁੰਦੇ ਖਰਬੂਜੇ ਹੋਰ ਹੁੰਦੇ, ਉਹ ਮਤੀਰੇ ਕਹਿ ਦਿੰਦੇ ਸ਼ਾਇਦ। ਉੱਥੇ ਦਵਾਣੇ ਕਹਿੰਦੇ ਮਾਝੇ 'ਚ। ਉਹ ਲੱਗੇ ਤੇ ਛੇ ਬੰਦੇ ਨਾਲ ਸੀਗੇ ਉਹਨਾਂ ਦੇ ਕੰਮ ਕਰਨ ਵਾਲੇ। ਇੰਨਾ ਜ਼ਿਮੀਂਦਾਰੇ ਦਾ ਕੰਮ ਸੀਗਾ। ਜਿਵੇਂ ਆਪਾਂ ਕਹਿੰਦੇ ਸਾਡੇ ਨਾਲ ਇਹ ਇਹਨਾਂ ਦਾ ਭਿਆਲ ਆ ਵੀ ਇਹ ਸਾਡੇ ਨਾਲ ਛੇ ਬੰਦੇ, ਇੰਨੀ ਉਹਨਾਂ ਕੋਲ ਜਿਹੜਾ ਜ਼ਮੀਨ ਦਾ ਕੰਮ ਸੀ। ਉਹ ਜਦੋਂ ਘਰ ਲੈ ਕੇ ਗਏ ਦਵਾਣੇ, ਉਹਨਾਂ ਨੇ ਭੰਨੇ, ਉਹ ਬੀਜਾਂ ਦੇ ਥਾਂ ਲਾਲ ਲਾਲ ਬੀਜ ਨਿਕਲਦੇ ਨਾ, ਉਹ ਬੀਜਾਂ ਦੇ ਥਾਂ ਤੇ ਹੀਰੇ ਨਿਕਲੇ। ਆਖੋ ਸਤਿਨਾਮ। ਇਸ ਤਰ੍ਹਾਂ ਦੀ ਖੇਤੀ ਜਿਹੜੀ ਧੰਨਾ ਜੀ ਨੇ ਕੀਤੀ। ਸੋ ਉਹਨਾਂ ਵਿੱਚੋਂ ਕੰਮ ਕਰਨ ਵਾਲਿਆਂ ਨੂੰ, ਜਿਨ੍ਹਾਂ ਦਾ ਹਿੱਸਾ ਸੀ ਨਾਲ ਛੇ ਬੰਦਿਆਂ ਦਾ, ਉਹਨਾਂ ਨੂੰ ਹੀਰੇ ਮਿਲੇ, ਹੀਰੇ। ਤੇ ਕੀ ਸੀ ਬਰਕਤ? ਤੇ ਮਹਾਰਾਜ ਕਹਿੰਦੇ, ਭਈ ਹੁਣ ਤਾਂ ਜਾਵਾਂ। ਕਹਿੰਦੇ, ਨਹੀਂ, ਇੱਕ ਤਾਜਨ ਤੁਰੀ ਚੰਗੇਰੀ, ਇੱਕ ਅਰਬੀ ਘੋੜੀ ਦਿਓ, ਮੈਂ ਤੁਰ ਕੇ ਥੋੜ੍ਹਾ ਜਾਵਾਂ ਹੁਣ। ਵੇਖੋ ਤੁਸੀਂ, ਇਹ ਪਿਆਰ ਦੀਆਂ ਖੇਡਾਂ ਨੇ। ਮੈਂ ਕਹਿੰਦਾ ਇੱਥੇ ਮਰ ਜਾਓ, ਚੌਂਕੜਾ ਮਾਰ ਕੇ ਬਹਿ ਜਾਓ, ਜੇ ਕਿਤੇ ਮਹਾਰਾਜ ਦੇ ਕਿਤੇ ਦਰਸ਼ਨ ਹੋ ਜਾਣ। ਕਿਉਂ? ਸਾਡੀ ਸ਼ਰਧਾ ਨਹੀਂ ਰਹੀ, ਸਾਡੀ ਭਾਵਨਾ ਨਹੀਂ ਰਹੀ, ਪਿਆਰ ਨਹੀਂ ਰਿਹਾ। ਸ਼ੰਕੇ ਪੈਦਾ ਹੋ ਗਏ ਮਨ 'ਚ, ਬਸ ਸ਼ੰਕੇ, ਸ਼ੰਕੇ, ਸ਼ੰਕੇ। ਇਸ ਵਾਸਤੇ ਉਹ ਸ਼ੰਕੇ ਨਹੀਂ ਸੀ ਕੋਈ, ਉਹਨੂੰ ਪਤਾ ਸੀ ਪੱਥਰ ਕਦੇ ਜੋ ਪਾਥਰ ਕੀ ਪਾਈ ਪਾਏ, ਤਾ ਕੀ ਘਾਲ ਅਜਾਈਂ ਜਾਏ। ਗੁਰਬਾਣੀ ਕਹਿੰਦੀ ਆ, ਜੋ ਪੱਥਰ ਤੇ ਪਾਣੀ ਪਾਉਂਦਾ, ਉਹਦੀ ਘਾਲ ਅਜਾਈਂ ਨਿਸਫਲ ਜਾਂਦੀ ਆ ਕਿਸੇ ਲੇਖੇ। ਪਰ ਉਹਦੀ ਸ਼ਰਧਾ ਨੇ, ਮੈਂ ਵੇਖਿਆ ਕਈ ਥਾਵਾਂ ਤੇ ਜਾਈਦਾ ਸਟੇਜਾਂ ਤੇ, ਪੱਥਰ ਚੋਂ, ਪੱਥਰ ਚੋਂ ਪਾਲਿਆ ਰੱਬ, ਪੱਥਰ ਚੋਂ ਪਾਲਿਆ, ਪੱਥਰ ਚੋਂ ਨਹੀਂ ਪਾਲਿਆ, ਉਹਦੀ ਭਾਵਨਾ ਨੇ ਪੱਥਰ ਚੋਂ ਪ੍ਰਗਟ ਕਰ ਦਿੱਤਾ। ਆਖੋ ਸਤਿਨਾਮ। ਪੱਥਰ ਕੋਈ ਰੱਬ ਨਹੀਂ ਗਾ।
ਉਹਦੀ ਭਾਵਨਾ ਨੇ ਹਰਨਾਖਸ਼ ਮਾਰਦਾ ਹੈ 5 ਸਾਲ ਦੇ ਬੱਚੇ ਨੂੰ, ਕੀੜੀ ਬਣ ਕੇ ਥੰਮ੍ਹ ਤੇ ਜਿਹੜਾ ਹੈ ਰੱਬ ਦਾ ਰੂਪ ਦਿਸਿਆ ਤੇ ਥੰਮ੍ਹ ਦੇ ਵਿੱਚੋਂ ਨਰਸਿੰਘ ਰੂਪ ਹੋਏ ਦੇਹ ਧਰਿਓ। ਥੰਮ੍ਹ ਦੇ ਵਿੱਚੋਂ ਨਿਕਲਿਆ। ਇਤਿਹਾਸ ਹੈ ਸਾਡਾ, ਕੋਈ ਮੈਂ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਕਰ ਰਿਹਾ। ਤੇ ਕਿਉਂ ਨਹੀਂ ਫਿਰ ਜਿਹੜਾ ਹੈ ਪੱਥਰ ਚੋਂ ਪ੍ਰਗਟ ਹੋ ਸਕਦਾ? ਉਹਦੀ ਭਾਵਨਾ ਨੇ ਪ੍ਰਗਟ ਕਰ ਦਿੱਤਾ, ਪੱਥਰ ਕੋਈ ਰੱਬ ਨਹੀਂ ਗਾ। ਤੇ ਕਹਿੰਦੇ ਇੱਕ ਤਾਜਨ ਤੁਰੀ ਚੰਗੇਰੀ, ਕਹਿੰਦੇ ਅਰਬੀ ਘੋੜੀ ਵੀ ਚਾਹੀਦੀ, ਮਹਾਰਾਜ ਮੈਂ ਤੁਰਿਆ ਥੋੜ੍ਹਾ ਫਿਰੂੰਗਾ ਮੈਂ ਮਗਰ ਮਗਰ ਤੇਰੇ। ਫੇਰ ਕਹਿੰਦੇ ਲੈ ਵੀ ਆਹ ਵੀ ਲੈ ਲੈ, ਕਹਿੰਦੇ ਮੈਂ ਜਾਵਾਂ ਹੁਣ। ਉਹ ਕਹਿੰਦੇ ਨਹੀਂ ਖੜ੍ਹ ਜਾ ਮਹਾਰਾਜ ਹਜੇ ਹੋਰ। ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ। ਇਹ ਕੀ ਮੰਗਿਆ? ਇਹ ਕੋਈ ਪਰਦੇ ਵਾਲੀ ਗੱਲ ਨਹੀਂ, ਲਾਈਵ ਚੱਲਦਾ ਪਿਆ, ਦੇਸ਼ਾਂ ਵਿਦੇਸ਼ਾਂ ਸੁਣਦੇ ਪਏ ਨੇ ਸਾਰੇ। ਕੀ ਮੰਗਿਆ ਸੀ? ਇੱਕ ਤਾਜਨ ਤੁਰੀ ਚੰਗੇਰੀ, ਕਹਿੰਦੇ ਇੱਕ ਘਰ ਵਾਲੀ, ਕਹਿੰਦੇ ਪਤਾ ਕਿੱਦਾਂ ਦੀ? ਕਹਿੰਦੇ ਤਾਜਨ ਤੁਰੀ ਚੰਗੇਰੀ, ਇੱਕ ਚੰਗੇ ਸੁਭਾਅ ਵਾਲੀ ਹੋਵੇ। ਇਹ ਨਾ ਹੋਵੇ ਉਧਰੋਂ ਘਰ ਵਾਲਾ ਰੋਟੀ ਮੰਗੇ ਤੇ ਵੇਲਣਾ ਮਾਰੇ ਅੱਗੋਂ, ਸਤਨਾਮ ਸ੍ਰੀ ਵਾਹਿਗੁਰੂ। ਵੀ ਘਰ ਵਾਲਾ ਆਖੇ ਭਾਈ ਮੈਂ ਤਾਂ ਥੱਕਿਆ ਆਇਆ ਪੈਲੀ ਵਾਹੁੰਦਾ, ਮੈਂ ਤਾਂ ਭਾਈ ਥੱਕਿਆ ਆਇਆ, ਵੀ ਆ ਕੰਪੈਨ ਲੱਗੀ ਸਾਰੀ ਕਣਕ ਕਢਾਈ ਆ, ਵੀ ਮੈਂ ਤਾਂ ਛੇਤੀ ਪ੍ਰਸ਼ਾਦੇ ਛਕਾ, ਤੇ ਅੱਗੋਂ ਚਿਮਟਾ ਮਾਰੇ, ਖੜ੍ਹ ਜਾ ਤੈਨੂੰ ਛਕਾਉਣੀ ਪ੍ਰਸ਼ਾਦੇ। ਤਾਂ ਲਿਖਿਆ ਹੈ ਜਿਹੜਾ ਘਰ ਕੀ ਗੀਹਨ ਚੰਗੀ, ਚੰਗੇ ਸੁਭਾਅ ਵਾਲੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੇ ਮੰਗੀ। ਇਹ ਦਾਤਾਂ ਮੈਂ ਤੇਰੇ ਕੋਲ ਪਰਮੇਸ਼ਰ ਮੰਗਦਾ ਹਾਂ, ਚੰਗੇ ਸੁਭਾਅ ਵਾਲੀ। ਇਸ ਵਾਸਤੇ ਕਿਉਂਕਿ ਜੀਵਨ ਸਾਥੀ ਦਾ ਜਿਹੜਾ ਹੈ ਲਾਈਫ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਜਿਹੜਾ ਹੈ ਜਿਸ ਤਰ੍ਹਾਂ ਕਿਸੇ ਸਾਧਨ ਦੇ ਦੋ ਪਹੀਏ ਹੁੰਦੇ ਤੇ ਉਹ ਸਾਧਨ ਚੱਲਦਾ ਹੈ, ਇਸ ਤਰ੍ਹਾਂ ਕਿਸੇ ਦੇ ਚਾਰ ਹੁੰਦੇ ਤੇ ਉਹ ਸਾਧਨ ਚੱਲਦਾ ਹੈ। ਇਸ ਤਰ੍ਹਾਂ ਜੇ ਇੱਕ ਪਹੀਆ ਨਾ ਹੋਵੇ ਤੇ ਉਹ ਜਿਹੜਾ ਹੈ ਵਾਹਨ ਜਿਹੜਾ ਚੱਲ ਨਹੀਂ ਸਕਦਾ। ਇਸ ਤਰ੍ਹਾਂ ਜੀਵਨ ਦੇ ਵਿੱਚ ਜੇ ਸੁਭਾਅ ਮਿਲਦਾ ਹੈ, ਵਿਚਾਰ ਮਿਲਦੇ ਹਨ, ਉਹ ਤਾਂ ਘਰ ਹੈ ਸਵਰਗ। ਤੇ ਫਿਰ ਜਿੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਡਾਂਗ ਖੜਕਦੀ, ਉਹ ਤਾਂ ਨਰਕ ਹੀ ਆ। ਸਤਨਾਮ ਸ੍ਰੀ ਵਾਹਿਗੁਰੂ। ਉਹ ਤਾਂ ਨਰਕ ਹੀ ਆ। ਕਿਉਂ ਅਸੀਂ ਘਰਾਂ 'ਚ ਬਾਣੀ ਪੜ੍ਹਨੀ, ਸਾਡੇ ਆਪਦੇ ਬਚਪਨ ਤੋਂ ਮਹਾਰਾਜ ਦੀ ਕਿਰਪਾ ਹੈ ਲੱਗੇ ਹਾਂ, ਬੀਬੀ ਹੁਣਾਂ ਨੇ ਪ੍ਰਸ਼ਾਦੇ ਛਕਣੇ, ਘਰ 'ਚ ਫੈਮਿਲੀ ਬਣਾਉਣੇ, ਆਟਾ ਗੁੰਨ੍ਹਣਾ, ਜਪਜੀ ਸਾਹਿਬ ਦਾ ਪਾਠ, ਚਾਹ ਬਣਾਉਣੀ, ਚੌਪਈ ਸਾਹਿਬ ਦਾ ਪਾਠ, ਜਿਹੜਾ ਹੈ ਸਬਜ਼ੀ ਬਣਾਉਣੀ, ਮੂਲ ਮੰਤਰ ਦਾ ਪਾਠ। ਉਹ ਫਿਰ ਜਿਹੜਾ ਛਕਦਾ ਸੀ ਉਹ ਜੀਅ ਕਰਦਾ ਸੀ ਵੀ ਮੈਂ ਬਾਣੀ ਪੜ੍ਹੀ ਜਾਵਾਂ, ਬਾਣੀ ਪੜ੍ਹੀ ਜਾਵਾਂ। ਹੁਣ ਕੀ ਹੁੰਦਾ? ਇੱਕ ਗੱਲ ਕਹਿ ਕੇ ਸਮਾਪਤੀ ਕਰਾਂ। ਉਧਰੋਂ ਤਾਂ ਸੀਰੀਅਲ ਚੱਲਦਾ ਹੁੰਦਾ, ਉਧਰੋਂ ਮੂੰਗੀ ਦਾਲ 'ਚ ਕੜਛੀ ਵੱਜਦੀ ਹੁੰਦੀ ਆ, ਸਤਨਾਮ ਸ੍ਰੀ ਵਾਹਿਗੁਰੂ। ਇਸ ਤਰ੍ਹਾਂ ਹੀ ਹੁੰਦਾ ਨਾ, ਉਧਰੋਂ ਸੀਰੀਅਲ ਚੱਲਦਾ ਹੁੰਦਾ, ਉਧਰੋਂ ਜਿਹੜਾ ਹੈ ਸਾਗ ਨੂੰ ਤੜਕਾ ਲੱਗਦਾ। ਤੇ ਉੱਥੇ ਤੁਹਾਨੂੰ ਪਤਾ ਹੀ ਹੈ ਜਿਨ੍ਹਾਂ ਨੇ ਸੀਰੀਅਲ ਵੇਖ ਕੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਬਹੁਤ ਹੈ ਪਰਿਵਾਰ, ਬਹੁਤ ਪਰਿਵਾਰ, ਮੈਂ ਸੰਗਤ ਵਿੱਚ ਰਿਹਾ, ਬੀਬੀਆਂ 'ਚ ਰਿਹਾ, ਕਹਿਣ ਤੋਂ ਭਾਵ ਸੰਥਿਆ ਕਰਾਉਂਦਾ ਰਿਹਾ। ਸੋ ਮੈਂ ਬਹੁਤ ਵੇਖਿਆ ਜਿਹੜਾ ਹੈ ਬੜਾ ਬੜਾ ਅਭਿਆਸ, ਬੜਾ ਬੜਾ ਨਿਤਨੇਮ, ਬੜੀ ਕਿਰਪਾ ਹੈ।
ਬਹੁਤ ਜ਼ਿਆਦਾ। ਇਹ ਨਹੀਂ ਵੀ ਸਾਰੀ ਦੁਨੀਆ ਇੱਕੋ ਜਿਹੀ ਹੋ ਗਈ। ਸੋ ਉੱਥੇ ਤੁਹਾਨੂੰ ਪਤਾ ਫਿਰ ਘਰ ਦੇ ਵਿੱਚ ਕੀ ਬਰਕਤ ਆਉਣੀ ਤੇ ਕੀ ਘਰ ਦੇ ਵਿੱਚ ਸੁੱਖ ਸ਼ਾਂਤੀ ਰਹਿਣੀ। ਮਹਾਰਾਜ ਭਲੀ ਕਰੇ। ਸੋ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਸੋ ਇੱਕ ਸ਼ਬਦ ਆਉਂਦਾ ਹੈ, ਗੋਬਿੰਦ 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 ਸੰਗ, ਨਾਮਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ, ਹੋਇਓ ਲਾਖੀਣਾ। ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ, ਭਇਓ ਗੁਣੀ ਗਹੀਰਾ। ਰਵਿਦਾਸ ਧਵੰਦਾ ਢੋਰ ਨੀਤ, ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਧ ਕਾਰੀਆ, ਉਹ ਘਰ ਘਰ ਸੁਣਿਆ। ਹਿਰਦੇ ਬਸਿਆ ਪਾਰਬ੍ਰਹਮ, ਭਗਤਾ ਮਹਿ ਗਣਿਆ। ਇਹ ਬਿਧ ਸੁਣ ਕੇ ਜੱਟ ਰੋ, ਉਠ ਭਗਤੀ ਲਾਗਾ। ਮਿਲੈ ਪ੍ਰਤੱਖ ਗੁਸਾਈਆਂ, ਧੰਨਾ ਵਡਭਾਗਾ। ਆਖੋ ਸਤਿਨਾਮ। ਪ੍ਰਤੱਖ ਸਤਿਗੁਰੂ ਜੀ ਮਿਲੇ। ਸੋ ਅੱਜ ਭਗਤ ਧੰਨਾ ਜੀ ਦੇ ਜਨਮ ਦਿਨ ਦੀਆਂ ਸਾਰੀਆਂ ਸੰਗਤਾਂ ਨੂੰ, ਸਾਰੇ ਨਗਰ ਨੂੰ ਲੱਖ ਲੱਖ ਵਧਾਈ ਹੋਵੇ। ਸੋ ਸਮੇਂ ਦੀ ਇੱਥੇ ਸਮਾਪਤੀ ਹੈ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਜੇ ਆਪਾਂ ਇਤਿਹਾਸ ਦੀ ਕਥਾ ਕਰਦੇ ਤੇ ਅੱਧੇ ਘੰਟੇ ਤਾਂ ਇਹੀ ਕਥਾ ਹੋਣੀ ਸੀ, ਫਿਰ ਇਤਿਹਾਸ ਦੀ ਕਥਾ ਥੋੜ੍ਹੀ ਜਿਹੀ ਮੁਸ਼ਕਲ ਗੱਲ ਬਣ ਜਾਂਦੀ ਕਿ ਕੋਈ ਸਮਾਂ ਟਾਈਮ ਘੱਟ ਸੀ। ਇਸ ਵਾਸਤੇ ਆਪਾਂ ਅੱਜ ਧੰਨੇ ਭਗਤ ਦਾ ਜਨਮ ਦਿਨ ਮਨਾ ਲਿਆ। ਦੱਸਿਆ ਕਰੋ, ਕੋਈ ਭਗਤ ਦਾ, ਕੋਈ ਭੱਟ ਦਾ, ਕੋਈ ਸਾਧੂ ਸੰਤ ਬੰਦਗੀ ਵਾਲਾ, ਕੋਈ ਗੁਰੂ ਸਾਹਿਬ ਦਾ ਕੋਈ ਦਿਹਾੜਾ ਹੈ, ਉਹ ਦੱਸਿਆ ਕਰੋ। ਕਈ ਵਾਰ ਮੈਨੂੰ ਨਹੀਂ ਚੇਤਾ ਰਹਿੰਦਾ ਵੀ ਆਪਾਂ ਉਹਦੀ ਕਥਾ ਕਰ ਦਿਆ ਕਰਾਂਗੇ, ਆਪਾਂ ਦੀਵਾਨ ਸਜਾ ਦਿਆ ਕਰਾਂਗੇ। ਜ਼ਰੂਰੀ ਨਹੀਂ ਬਹੁਤ ਵੱਡੀਆਂ ਦੇਗਾਂ ਬਣਾ ਕੇ, ਲੰਗਰ ਲਾ ਕੇ ਦੀਵਾਨ ਸਜਾਉਣੇ ਆ, ਆਪਾਂ ਇਸ ਤਰ੍ਹਾਂ ਵੀ ਦੀਵਾਨ ਸਜਾ ਸਕਦੇ ਹਾਂ। ਗੱਲ ਤਾਂ ਆਪਾਂ ਇੱਕ ਜੀਵਨ ਦੀ ਸਿੱਖਿਆ ਲੈਣੀ ਵੀ ਜੀਵਨ ਤੋਂ ਸਾਨੂੰ ਸਿੱਖਿਆ ਕੀ ਮਿਲੀ ਭਗਤਾਂ ਦੇ, ਸੰਤਾਂ ਦੇ। ਸੋ ਮਹਾਰਾਜ ਕਿਰਪਾ ਕਰਨ, ਭੁੱਲ ਚੁੱਕ ਦੀ ਮਾਫੀ ਬਖਸ਼ਣੀ। ਸਮੇਂ ਦੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ